ਹੈਲੋ ਸਾਥੀਓ, ਸਤਿ ਸ੍ਰੀ ਅਕਾਲ। ਤੇ ਆਪਾਂ ਗੱਲ ਕਰਾਂਗੇ ਪੱਤਾ ਮਰੋੜ ਰੋਗ ਬਾਰੇ, ਜੋ ਕਿ ਮਿਰਚਾਂ ਦੇ ਵਿੱਚ ਇਹ ਆਮ ਤੌਰ ਤੇ ਹੋ ਜਾਂਦਾ, ਜਿਸ ਦੇ ਨਾਲ ਮਿਰਚਾਂ ਦਾ ਜੋ ਪੌਦਾ ਹੁੰਦਾ ਉਹਦੇ ਪੱਤੇ ਇਸ ਤਰ੍ਹਾਂ ਦੇਖੋ ਤੁਸੀਂ ਵੀ ਇਹ ਮੁੜ ਜਾਂਦੇ ਆ, ਮੁੜ ਕੇ ਆ ਉੱਪਰ ਨੂੰ ਬਿਲਕੁਲ ਇਹ ਇਕੱਠੇ ਹੋ ਜਾਂਦੇ ਆ। ਇਸ ਬਿਮਾਰੀ ਦੀ ਆਪਾਂ ਰੋਕਥਾਮ ਕਿਵੇਂ ਕਰ ਸਕਦੇ ਹਾਂ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਇਸ ਲਈ ਜਿਹੜੇ ਸਾਥੀਆਂ ਨੇ ਆਪਣਾ ਚੈਨਲ ਅਜੇ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰ ਲੈਣ ਤਾਂ ਕਿ ਇਸ ਤਰ੍ਹਾਂ ਦੀਆਂ ਜਾਣਕਾਰੀ ਭਰਪੂਰ ਵੀਡੀਓਜ਼ ਉਹਨਾਂ ਤੱਕ ਪਹੁੰਚਦੀਆਂ ਰਹਿਣ। ਸਾਥੀਓ, ਇਹ ਇੱਕ ਵਾਇਰਸ ਹੁੰਦਾ ਜੋ ਕਿ ਪੱਤੇ ਦੇ ਨੀਚੇ ਵਾਲੇ ਪਾਸੇ ਆ ਜੋ ਇਹ ਲੱਗ ਜਾਂਦਾ, ਜਿਹਨੂੰ ਆਪਾਂ ਜੂੰ ਕਹਿ ਦਿੰਦੇ ਹਾਂ ਜਾਂ ਆਪਾਂ ਇਹਨੂੰ ਕਹਿ ਸਕਦੇ ਹਾਂ ਕਿ ਘੁਣ, ਤੇ ਅੰਗਰੇਜ਼ੀ ਦੇ ਵਿੱਚ ਇਹਨੂੰ ਕਹਿ ਦਿੰਦੇ ਆ ਮਾਈਟ। ਜੇਕਰ ਇਹ ਪੱਤਾ ਉੱਪਰ ਨੂੰ ਆ ਦੇਖੋ ਮੁੜਿਆ ਵਾ, ਜੇ ਆਪਾਂ ਦੇਖੀਏ ਵੀ ਇਹ ਪੱਤਾ ਉੱਪਰ ਨੂੰ ਇਕੱਠਾ ਹੋਇਆ ਵਾ, ਤਾਂ ਇਸ ਨੂੰ ਆਪਾਂ ਕਹਿ ਦਿੰਦੇ ਥ੍ਰਿਪ। ਤੇ ਜੇਕਰ ਇਹ ਪੱਤਾ ਆਪਾਂ ਦੇਖਾਂਗੇ ਹੋਰ ਪਲਾਂਟਸ ਦੇ ਵਿੱਚ ਨੀਚੇ ਨੂੰ ਇਕੱਠਾ ਹੋਇਆ ਹੋਵੇ, ਇਸ ਤਰ੍ਹਾਂ ਨੀਚੇ ਨੂੰ ਇਕੱਠਾ ਹੋਇਆ ਹੋਵੇ, ਤਾਂ ਇਹ ਮਾਈਟ ਦੀ ਸਮੱਸਿਆ ਹੁੰਦੀ ਹੈ। ਤੇ ਬਹੁਤ ਹੀ ਬਰੀਕ ਇੱਕ ਵਾਇਰਸ ਹੁੰਦਾ ਜੋ ਕਿ ਇਹ ਪੱਤਿਆਂ ਦਾ ਰਸ ਆ ਜਿਹੜਾ ਉਹ ਚੂਸ ਲੈਂਦਾ, ਜਿਸ ਕਾਰਨ ਬੂਟਾ ਵੀ ਕਮਜ਼ੋਰ ਪੈ ਜਾਂਦਾ ਤੇ ਦੂਸਰਾ ਇਹ ਪੌਦੇ ਨੂੰ ਫਲ ਵੀ ਬਹੁਤ ਘੱਟ ਲੱਗਦਾ। ਇੱਕ ਤਾਂ ਸਾਥੀਓ ਇਹਦਾ ਆਪਣਾ ਦੇਸੀ ਤਰੀਕਾ ਹੀ ਇੱਕ ਦੋ, ਉਹ ਮੈਂ ਤੁਹਾਨੂੰ ਦੱਸ ਦਿੰਦਾ ਵੀ ਪਹਿਲਾਂ ਤਾਂ ਜਿਵੇਂ ਸਾਰੇ ਪੌਦਿਆਂ ਦੇ ਵਿੱਚ ਇਕੱਲਾ ਇੱਕ ਬੂਟਾ ਜਿਹੜੇ ਨੂੰ ਇਸ ਤਰ੍ਹਾਂ ਦੀ ਸਮੱਸਿਆ ਆਈ ਆ, ਇਹਦੇ ਪੱਤੇ ਵੀ ਆਮ ਨਾਲੋਂ ਜ਼ਿਆਦੇ ਗੂੜ੍ਹੇ ਹਰੇ ਹੋ ਜਾਂਦੇ ਆ, ਤਾਂ ਆਪਾਂ ਇਹਨੂੰ ਇਕੱਲੇ ਬੂਟੇ ਨੂੰ ਪੱਟ ਕੇ ਕਿਤੇ ਦੂਰ ਇਹਨੂੰ ਦੱਬ ਦੇਵਾਂਗੇ, ਕਿਉਂਕਿ ਇਸ ਪੌਦੇ ਤੋਂ ਬਿਮਾਰੀ ਆ ਜਿਹੜੀ ਅੱਗੇ ਫੈਲ ਜਾਂਦੀ ਹੈ ਦੂਸਰੇ ਪੌਦਿਆਂ ਨੂੰ। ਬਾਕੀ ਸਾਥੀਓ, ਜੇ ਆਪਾਂ ਇਹਦਾ ਘਰੇਲੂ ਤੌਰ 'ਤੇ ਰੋਕਥਾਮ ਕਰਨੀ ਆ ਤਾਂ ਆਪਾਂ ਇਹਦੀ ਸ਼ੁਰੂਆਤੀ ਦੌਰ 'ਤੇ ਜਦੋਂ ਆ ਵੀ ਇਸ ਤਰ੍ਹਾਂ ਕੋਈ ਪੱਤਾ ਇਹਦਾ ਮੁੜਨੇ ਸ਼ੁਰੂ ਹੀ ਹੁੰਦੇ ਆ, ਤਾਂ ਉਸ ਸਮੇਂ ਆਪਾਂ ਇੱਕ ਤਾਂ ਲੱਸੀ ਕਈ ਦਿਨਾਂ ਦੀ ਖੱਟੀ ਹੋਵੇ, ਉਹਦਾ ਘੋਲ ਲੈ ਕੇ ਨਾ ਤੇ ਉਹਨੂੰ ਆਪਣੇ ਇੱਕ ਪਾਊਡਰ ਮਿਲ ਜਾਂਦਾ ਪੈਸਟੀਸਾਈਡ ਦੀਆਂ ਦੁਕਾਨਾਂ ਤੋਂ ਐਮ ਪੰਤਾਲੀ, ਉਹਦੇ ਵਿੱਚ ਮਿਲਾ ਕੇ ਆਪਾਂ ਇਹਦੇ 'ਤੇ ਛਿੜਕ ਦਿਓ। ਉਹਦੇ ਨਾਲ ਇਹ ਵਾਇਰਸ ਕੰਟਰੋਲ ਹੋ ਜਾਂਦਾ, ਨਾਲੇ ਪੌਦਿਆਂ ਨੂੰ ਤਾਕਤ ਮਿਲ ਜਾਂਦੀ ਹੈ ਤੇ ਪੌਦੇ ਫੇਰ ਇਸ ਤਰ੍ਹਾਂ ਹਰੇ ਭਰੇ ਹੋ ਜਾਂਦੇ।
ਇਸ ਤੋਂ ਇਲਾਵਾ ਸਾਥੀਓ, ਇੱਕ ਹੋਰ ਵੀ ਤੁਹਾਨੂੰ ਦੱਸਦੇ ਹਾਂ ਸੌਖਾ ਤਰੀਕਾ। ਆਪਾਂ ਨੂੰ ਪੈਸਟੀਸਾਈਡ ਦੀਆਂ ਦੁਕਾਨਾਂ ਤੋਂ ਇੱਕ ਪੁੜੀ ਜਿਹੀ ਮਿਲ ਜਾਂਦੀ ਹੈ, ਸ਼ੈਂਪੂ ਦੀਆਂ ਪੁੜੀਆਂ ਦੀ ਤਰ੍ਹਾਂ ਪੁੜੀ ਹੁੰਦੀ ਆ ਉਹ, ਉਹਨੂੰ ਜੰਪ ਦਵਾਈ ਹੁੰਦੀ ਹੈ ਉਹਦੇ 'ਚ ਬਾਇਰ ਕੰਪਨੀ ਦੀ। ਉਹ ਆਪਾਂ ਘੋਲ ਕੇ ਚਾਲੀ ਕੁ ਰੁਪਈਆਂ ਦੀ ਆ ਜਾਂਦੀ ਆ। ਮੈਂ ਦੁਬਾਰਾ ਫਿਰ ਦੱਸ ਦਿੰਦਾ, ਜੰਪ ਦਵਾਈ ਆਉਂਦੀ ਅਤੇ ਉਹ ਪੁੜੀ ਮਿਲ ਜਾਂਦੀ ਹੈ ਸ਼ੈਂਪੂ ਦੀ ਤਰ੍ਹਾਂ, ਉਹ ਵੀ ਆਪਾਂ ਘੋਲ ਕੇ ਇਹ ਪੌਦਿਆਂ 'ਤੇ ਛਿੜਕ ਸਕਦੇ ਹਾਂ। ਉਸ ਨਾਲ ਵੀ ਇਹ ਜੋ ਸਮੱਸਿਆ ਪੱਤਾ ਮੁੜਨ ਦੀ ਇਹ ਠੀਕ ਹੋ ਜਾਂਦੀ ਹੈ। ਇਸ ਤੋਂ ਇਲਾਵਾ ਸਾਥੀਓ, ਐਗਰੀਕਲਚਰ ਯੂਨੀਵਰਸਿਟੀ ਵਾਲੇ ਇਹਦੇ ਵਾਸਤੇ ਹੋਰ ਵੀ ਦਵਾਈਆਂ ਦੀ ਸਿਫਾਰਸ਼ ਕਰਦੇ ਆ, ਜਿਵੇਂ ਕਿ ਮੈਲਾਥੀਨ ਆਪਾਂ ਦਵਾਈ ਇਹਦੇ 'ਤੇ ਛਿੜਕ ਸਕਦੇ ਹਾਂ। ਇਸ ਤੋਂ ਇਲਾਵਾ ਇਹਦੇ ਵਾਸਤੇ ਬਹੁਤ ਵਧੀਆ ਇੱਕ ਸਪੈਸ਼ਲ ਦਵਾਈ ਆਉਂਦੀ ਹੈ ਜਿਹੜੀ ਕਿ ਪੈਸਟੀਸਾਈਡ ਦੀ ਦੁਕਾਨ ਤੋਂ ਮਿਲਦੀ ਆ, ਐਵਾਸਿਨ ਕ੍ਰੈਸਟਲ ਕੰਪਨੀ ਦਾ ਆਉਂਦਾ, ਉਹਨੂੰ ਵੀ ਆਪਾਂ ਇਹਦੇ ਵਿੱਚ ਤੇ ਛਿੜਕ ਕੇ ਪੌਦਿਆਂ ਤੋਂ ਇਸ ਬਿਮਾਰੀ ਤੋਂ ਨਿਜਾਤ ਪਾ ਸਕਦੇ ਹਾਂ। ਇਹ ਰੋਗ ਸਾਥੀਓ ਮਿਰਚਾਂ ਦੇ ਪੌਦਿਆਂ 'ਤੇ ਆਮ ਤੌਰ 'ਤੇ ਮਾਰਚ ਤੋਂ ਲੈ ਕੇ ਸਤੰਬਰ ਦੇ ਮਹੀਨੇ ਤੱਕ ਆਉਂਦਾ, ਪਰ ਜੇਕਰ ਆਪਾਂ ਇਸ ਦਾ ਪਹਿਲਾਂ ਹੀ ਧਿਆਨ ਰੱਖੀਏ ਤਾਂ ਇਸ ਬਿਮਾਰੀ ਤੋਂ ਆਪਾਂ ਮਿਰਚ ਦੇ ਪੌਦਿਆਂ ਨੂੰ ਬਚਾ ਸਕਦੇ ਹਾਂ। ਅਤੇ ਸਾਥੀਓ, ਤੁਹਾਨੂੰ ਬੇਨਤੀ ਹੈ ਕਿ ਜਾਣਕਾਰੀ ਨੂੰ ਅੱਗੇ ਲਈ ਆਪਣੀ ਵੀਡੀਓ ਨੂੰ ਅੱਗੇ ਸ਼ੇਅਰ ਕਰੋ ਤਾਂ ਕਿ ਹੋਰ ਵੀ ਜੋ ਕਿਸਾਨ ਆ ਉਹਨਾਂ ਤੱਕ ਵੀ ਇਹ ਵੀਡੀਓ ਪਹੁੰਚ ਸਕੇ ਅਤੇ ਉਹ ਵੀ ਇਸ ਜਾਣਕਾਰੀ ਤੋਂ ਲਾਭ ਉਠਾ ਸਕਣ। ਸਾਰਿਆਂ ਦਾ ਧੰਨਵਾਦ।